ਇੱਕ ਅਜੋਕੀ ਦੁਨੀਆ ਜੋ ਅੰਧ ਵਿਸ਼ਵਾਸਾਂ, ਵੱਢ-ਸੁੱਟ ਅਤੇ ਧਾਰਮਿਕ ਪੱਖਪਾਤ ਦੀਆਂ ਜੰਜੀਰਾਂ 'ਚ ਜਕੜੀ ਹੋਈ ਸੀ। ਉਮੀਦਾਂ ਬਰਫ਼ ਦੇ ਢੇਰਾਂ ਵਾਂਗ ਜੰਮ ਗਈਆਂ ਸਨ। ਪਰ ਫਿਰ ਇੱਕ ਆਵਾਜ਼ ਉੱਠੀ ਜੋ ਹਰ ਦਿਲ ਨੂੰ ਜਗਾਉਣ ਲਈ ਆਈ। ਇਹ ਸਾਖੀ ਸਿਰਫ ਇੱਕ ਕਹਾਣੀ ਨਹੀਂ, ਸੱਚ ਅਤੇ ਝੂਠ, ਅਹੰਕਾਰ ਅਤੇ ਨਿਮਰਤਾ ਤੇ ਅੰਧਕਾਰ ਅਤੇ ਚਾਨਣ ਦੀ ਟੱਕਰ ਦੀ ਅਨਮੋਲ ਯਾਦ ਹੈ। ਇਹ ਸਾਖੀ ਇੱਕ ਪੁਰਾਣੇ ਪਿੰਡ ਦੇ ਇਤਿਹਾਸ ਤੋਂ ਜੁੜੀ ਹੈ, ਜਿੱਥੇ ਇੱਕ ਮੰਦਰ, ਇੱਕ ਅਹੰਕਾਰਪੂਰਨ ਪੁਜਾਰੀ ਅਤੇ ਇੱਕ ਮਹਾਨ ਗੁਰੂ ਦੀ ਗੂੰਜ ਸਮਾਜ ਦੇ ਭਰਮਾਂ ਨੂੰ ਤੋੜਨ ਲਈ ਆਈ ਸੀ। ਗੁਰੂ ਜੀ ਸਿੱਖਿਆ ਦਿੰਦੇ ਸਨ, ਪ੍ਰਭੂ ਹਰ ਕਣ ਵਿੱਚ ਹੈ। ਸੱਚੀ ਪੂਜਾ ਨਾ ਮੰਦਰਾਂ ਵਿੱਚ ਸੀਮਤ ਹੈ, ਨਾ ਹੀ ਕਿਸੇ ਰਸਮ ਵਿੱਚ। ਸੱਚੀ ਪੂਜਾ ਉਹ ਹੈ ਜੋ ਹਿਰਦੇ ਵਿੱਚ ਹੈ। ਇਸ ਸਾਖੀ ਦੀ ਪੜ੍ਹਾਈ ਸਾਡੇ ਲਈ ਅੱਜ ਵੀ ਇੱਕ ਪਾਠ ਹੈ। ਆਓ ਇਸ ਮਹਾਨ ਸੱਚਾਈ ਨੂੰ ਸਮਝੀਏ। ਸੋ ਗੁਰੂ ਪਿਆਰਿਓ, ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਬਾਲਾ ਜੀ ਅਤੇ bhai mardana ਜੀ ਦੇ ਨਾਲ ਆਪਣੀ ਯਾਤਰਾ ਤੇ ਨਿਕਲੇ। ਉਹ ਅਨੇਕਾਂ ਪਿੰਡਾਂ, ਸ਼ਹਿਰਾਂ ਅਤੇ ਜਗ੍ਹਾ ਤੋਂ ਲੰਘ ਰਹੇ ਸਨ। ਹਰ ਜਗ੍ਹਾ ਉਹਨਾਂ ਨੇ ਲੋਕਾਂ ਨੂੰ ਪ੍ਰੇਰਨਾਦਾਇਕ ਸਿੱਖਿਆ ਦਿੱਤੀ। ਉਹਨਾਂ ਦਾ ਮਕਸਦ ਸੀ ਸਮਾਜ ਦੇ ਭਰਮ, ਕੱਟੜਪੰਥ ਅਤੇ ਅਸਮਾਨਤਾ ਨੂੰ ਦੂਰ ਕਰਨਾ। ਇੱਕ ਦਿਨ ਗੁਰੂ ਜੀ ਇੱਕ ਪਿੰਡ ਵਿੱਚ ਪਹੁੰਚੇ ਜੋ ਧਾਰਮਿਕ ਵਿਸ਼ਵਾਸਾਂ ਅਤੇ ਪੱਖਪਾਤ ਨਾਲ ਘਿਰਿਆ ਹੋਇਆ ਸੀ। ਪਿੰਡ ਦੇ ਮੱਧ ਵਿੱਚ ਇੱਕ ਪੁਰਾਣਾ ਮੰਦਰ ਸੀ। ਪਿੰਡ ਦੇ ਲੋਕ ਇਸ ਮੰਦਰ ਨੂੰ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਮੰਨਦੇ ਸਨ, ਪਰ ਮੰਦਰ ਦਾ ਪੁਜਾਰੀ ਅਹੰਕਾਰਪੂਰਨ ਅਤੇ ਸੁਆਰਥੀ ਸੀ। ਉਸ ਦਾ ਮੰਨਣਾ ਸੀ ਕਿ ਪ੍ਰਭੂ ਸਿਰਫ ਮੰਦਰ ਦੇ ਅੰਦਰ ਹੀ ਹੈ। ਜਦ ਗੁਰੂ ਜੀ ਮੰਦਰ ਦੇ ਬਾਹਰ ਪਹੁੰਚੇ ਤਾਂ ਉਹਨਾਂ ਨੇ ਮਰਦਾਨਾ ਨੂੰ ਕਿਹਾ, ਇਹ ਥਾਂ ਸੱਚਾਈ ਦਾ ਪਰਦੇਦਾਰ ਕਰਨ ਲਈ ਤਿਆਰ ਹੈ। ਅਹੰਕਾਰ ਅਤੇ ਸੱਚਾਈ ਦੀ ਟੱਕਰ ਜ਼ਰੂਰ ਹੋਵੇਗੀ। ਗੁਰੂ ਜੀ ਮੰਦਰ ਦੇ ਅੰਦਰ ਜਾਣ ਲੱਗੇ ਤਾਂ ਪੁਜਾਰੀ ਨੇ ਰਸਤਾ ਰੋਕ ਦਿੱਤਾ। ਪੁਜਾਰੀ ਨੇ ਕਿਹਾ, ਇਹ ਮੰਦਰ ਸਿਰਫ ਉੱਚ ਵਰਣ ਦੇ ਅਤੇ ਧਨਵਾਨ ਲੋਕਾਂ ਲਈ ਹੈ, ਤੁਸੀਂ ਇੱਥੇ ਨਹੀਂ ਆ ਸਕਦੇ। ਗੁਰੂ ਜੀ ਹੱਸ ਪਏ ਤੇ ਕਿਹਾ, ਪ੍ਰਭੂ ਦੀ ਰਚਨਾ ਵਿੱਚ ਕੋਈ ਊਚ ਨੀਚ ਨਹੀਂ, ਪ੍ਰਭੂ ਤਾਂ ਹਰ ਜਗ੍ਹਾ ਹੈ। ਪੁਜਾਰੀ ਨੇ ਇਹ ਗੱਲ ਸੁਣ ਕੇ ਮਜ਼ਾਕ ਵਾਂਗ ਅਣਸੁਣੀ ਕਰ ਦਿੱਤੀ। ਗੁਰੂ ਜੀ ਨੇ ਮੰਦਰ ਦੇ ਬਾਹਰ ਹੀ ਧੂਣੀ ਸਜਾਈ ਅਤੇ ਕੀਰਤਨ ਸ਼ੁਰੂ ਕੀਤਾ। ਉਹਨਾਂ ਨੇ ਕਿਹਾ, ਜੇ ਪ੍ਰਭੂ ਸਿਰਫ ਇਸ ਮੰਦਰ ਵਿੱਚ ਹੈ ਤਾਂ ਉਸ ਦੀ ਹਾਜ਼ਰੀ ਸਿਰਫ ਇੱਥੇ ਹੋਵੇਗੀ, ਪਰ ਜੇ ਉਹ ਹਰ ਥਾਂ ਹੈ ਤਾਂ ਉਸ ਦੀ ਮਿਹਰ ਇੱਥੇ ਵੀ ਆਵੇਗੀ। ਲੋਕ ਜੀ ਗੁਰੂ ਜੀ ਦੇ ਬਚਨ ਸੁਣ ਕੇ ਮੰਦਰ ਦੇ ਬਾਹਰ ਇਕੱਠੇ ਹੋ ਗਏ। ਪੁਜਾਰੀ ਦਾ ਅਹੰਕਾਰ ਹੌਲੀ-ਹੌਲੀ ਟੁੱਟ ਰਿਹਾ ਸੀ। ਇੱਕ ਸਵੇਰ ਪੁਜਾਰੀ ਨੇ ਆਪਣੇ ਅਹੰਕਾਰ ਨੂੰ ਪਿੱਛੇ ਛੱਡ ਕੇ ਗੁਰੂ ਜੀ ਦੇ ਪੈਰਾਂ ਵਿੱਚ ਮਾਫੀ ਮੰਗੀ। ਗੁਰੂ ਜੀ ਨੇ ਕਿਹਾ, ਸੱਚ ਦਾ ਰਾਹੀ ਬਣਨ ਲਈ ਦਿਲ ਨੂੰ ਖੁੱਲ੍ਹਾ ਰੱਖੋ। ਸੱਚਾ ਧਰਮ ਮੰਦਰਾਂ ਵਿੱਚ ਨਹੀਂ, ਪਰ ਮਨੁੱਖਤਾ ਦੀ ਸੇਵਾ ਵਿੱਚ ਹੈ। ਪੁਜਾਰੀ ਨੇ ਮੰਦਰ ਦੇ ਦਰਵਾਜ਼ੇ ਸਭ ਲਈ ਖੋਲ੍ਹ ਦਿੱਤੇ ਅਤੇ ਮੰਨਿਆ ਕਿ ਸੱਚੇ ਧਰਮ ਲਈ ਦਿਲ ਦਾ ਖੁੱਲ੍ਹਣਾ ਜ਼ਰੂਰੀ ਹੈ। ਪਿੰਡਾਂ ਦੇ ਲੋਕਾਂ ਨੇ ਇਹ ਸਿੱਖਿਆ ਆਪਣੇ ਜੀਵਨ ਵਿੱਚ ਲਾਗੂ ਕੀਤੀ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਪਿੱਛੇ ਇੱਕ ਨਵੀਂ ਜੋਤ ਜਗ ਚੁੱਕੀ ਸੀ। ਅਸਲ ਧਰਮ ਉਹ ਹੈ ਜੋ ਅਹੰਕਾਰ, ਝੂਠ ਅਤੇ ਪੱਖਪਾਤ ਨੂੰ ਤੋੜ ਕੇ ਸੱਚਾਈ, ਸਮਾਨਤਾ ਅਤੇ ਸੇਵਾ ਵੱਲ ਲੈ ਕੇ ਜਾਵੇ। ਗੁਰੂ ਜੀ ਦੇ ਇਸ ਸੰਦੇਸ਼ ਨਾਲ ਸਾਡਾ ਇਹ ਐਪੀਸੋਡ ਇੱਥੇ ਹੀ ਸਮਾਪਤ ਹੁੰਦਾ ਹੈ। ਜੇਕਰ ਤੁਹਾਨੂੰ ਸਾਡੇ ਚੈਨਲ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰੀ ਸਿੱਖ ਸੰਗਤ ਦਾ।